ਦੋਸਤੋ, ਜੇਹੜੀ ਤੁਸੀਂ ਇੱਕ ਘੈਂਟ ਤਸਵੀਰ ਦੇਖ ਰਹੇ ਹੋ, ਇਹਨੂੰ ਕੈਪਚਰ ਕਰਨ ਵਾਲੇ ਨੇ ਵੀ ਕਮਾਲ ਕਰ ਦਿੱਤੀ ਹੈ। ਤਸਵੀਰ ਨੂੰ ਦੇਖਦਿਆਂ ਪਤਾ ਲੱਗਦਾ ਹੈ ਕਿ ਇਹ ਸ਼ਾਇਦ ਪੰਜ਼ਾਬ ਦੀ ਆਖ਼ਰੀ ਪੀੜ੍ਹੀ ਹੈ। ਕੁਝ ਦੇਰ ਬਾਅਦ ਪੰਜਾਬ ਦੀਆਂ ਜਿਹੜੀਆਂ ਸੱਥਾਂ ਨੇ, ਉਹ ਖਾਲੀ ਹੋ ਜਾਣਗੀਆਂ। ਸੋ ਗੌਰ ਨਾਲ ਵੇਖੋ ਦੋਸਤੋ, ਤਸਵੀਰ ਦੇ ਵਿੱਚ ਇਹ ਬਜ਼ੁਰਗ ਕਿਸੇ ਪਿੰਡ ਦੀ ਗਲੀ ਦੇ ਵਿੱਚ ਖੜ੍ਹੇ ਨੇ ਤੇ ਆਪਸ ਵਿੱਚ ਆਪਣਾ ਹਾਸਾ ਮਜ਼ਾਕ ਕਰਦੇ ਨੇ। ਏਦਾਂ ਪ੍ਰਤੀਤ ਹੁੰਦਾ ਕਿ ਇਹਨਾਂ ਨੇ ਆਪਣਾ ਜਨਮ ਤੋਂ ਲੈ ਕੇ ਜਵਾਨੀ ਦੇ ਜਿਹੜੇ ਪਲ ਨੇ, ਉਹ ਇਕੱਠਿਆਂ ਬਿਤਾਏ ਹੋਣਗੇ ਤੇ ਇਹ ਦੁਨੀਆ ਦੇ ਸਭ ਤੋਂ ਖੁਸ਼ਕਿਸਮਤ ਜਿਹੜੇ ਬਜ਼ੁਰਗ ਨੇ। ਪਰ ਇਸ ਤਸਵੀਰ ਦੀ ਜਿਹੜੀ ਤਰਾਸਦੀ ਉਹ ਇਹ ਹੈ ਕਿ ਇਹਦੇ ਵਿੱਚ ਨਾ ਕੋਈ ਬੱਚਾ ਦਿਖ ਰਿਹਾ, ਨਾ ਕੋਈ ਜਵਾਨ ਦਿਖ ਰਿਹਾ, ਪਿੰਡ ਦੇ ਕੋਈ ਵਾਲੀ ਵਾਰਸ ਜਿਹੜੇ ਆਉਣ ਵਾਲੇ ਉਹ ਦਿਖ ਨਹੀਂ ਰਹੇ। ਫਿਰ ਇੱਕ ਸਵਾਲ ਖੜ੍ਹਾ ਕਰਦੀ ਹੈ ਪੰਜਾਬ ਦੇ ਜਾਇਆਂ ਨੂੰ, ਪਰਦੇਸੀ ਵੀਰਾਂ ਨੂੰ, ਕੀ ਤੁਸੀਂ ਪੰਜਾਬ ਕਦੀ ਵਾਪਸ ਮੁੜੋਗੇ? ਆਪਣੇ ਪਿੰਡ ਦੀਆਂ ਸੱਥਾਂ ਨੂੰ, ਪੰਜਾਬੀ ਸੱਭਿਆਚਾਰ ਨੂੰ, ਆਪਣੀ ਵਿਰਾਸਤ ਨੂੰ ਇਹਨਾਂ ਬਜ਼ੁਰਗਾਂ ਦੇ ਵਾਂਗ ਜਾ ਕੇ ਆਬਾਦ ਕਰੋਗੇ? ਕਮੈਂਟਸ ਦੇ ਵਿੱਚ ਦੱਸਣਾ।